ਸਭ ਤੋਂ ਪਹਿਲੇ ਮੈਂ ਸਾਰੇ ਡੈਲੀਗੇਟ ਸਾਹਿਬ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਚੋਣ ਕਰਨ ਵਾਸਤੇ ਤੁਸੀਂ ਆਏ ਹੋ ਸਾਰਿਆਂ ਨੂੰ ਫਤਿਹ ਅਜ਼ ਕਰਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਸਾਰੇ ਇੱਕ ਵਾਰ ਆਪਾਂ ਬਹਿ ਜਾਈਏ ਸਾਰੇ ਡਿਸਪਲਿਨ ਸਾਰੇ ਬੈਨ ਸਾਰੇ ਬੈਜੋ ਸਾਰੇ ਰਾਮ ਨਾਲ ਸਾਰੇ ਰਾਮ ਨਾਲ ਬੈਜੋ ਇੱਕ ਮਿੰਟ ਕਲੀਅਰ ਸਾਰੇ ਬੈਜੋ ਯਾਰ ਸਾਰੇ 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 ਬੈਜੋ ਸਾਰੇ ਬੈਜੋ 104 ਸਾਲ ਪੁਰਾਣੀ ਜਥੇਬੰਦੀ ਹੈ ਜੇ ਹਿੰਦੁਸਤਾਨ ਦਾ ਇਤਿਹਾਸ ਦੇਖੀਏ ਕਾਂਗਰਸ ਤੋਂ ਬਾਅਦ ਸਭ ਤੋਂ ਪੁਰਾਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ ਪਰ ਕੱਲੀ ਸ਼੍ਰੋਮਣੀ ਅਕਾਲੀ ਦਲ ਹੈ ਜਿਸ ਨੂੰ ਸ਼ਹੀਦਾਂ ਦੀ ਜਥੇਬੰਦੀ ਕਿਹਾ ਜਾਂਦਾ ਹੈ ਅਜੇ ਵੀ ਜਤਨ ਸਤਕਾਰ ਨੂੰ ਹੋਰ ਕਿਸੇ ਪਾਰਟੀ ਨੂੰ ਨਹੀਂ ਕਿਹਾ ਜਾਂਦਾ ਕਿਉਂ ਹਾਂ ਉਹ ਪਾਰਟੀ ਹੈ ਜਿਸਨੇ ਦੇਸ਼ ਦੀ ਆਜ਼ਾਦੀ ਵਿੱਚ ਦੇਸ਼ ਨੂੰ ਆਜ਼ਾਦ ਬਣਾਉਣ ਵਿੱਚ ਆਜ਼ਾਦੀ ਦੇ ਬਾਅਦ ਵੀ ਗਰੀਬ ਵਾਸਤੇ ਕਿਸਾਨ ਵਾਸਤੇ ਮਜ਼ਦੂਰ ਵਾਸਤੇ ਪੰਜਾਬ ਵਾਸਤੇ ਦੇਸ਼ ਵਾਸਤੇ ਲੀਡਰਸ਼ਿਪ ਨੇ ਤੇ ਵਰਕਰਾਂ ਨੂੰ ਸ਼ਾਹਰਤਾ ਦਿੱਤੀ ਹੈ ਕੋਈ ਮੰгули ਪਾਰਟੀ ਨਹੀਂ ਜਿਹੜੇ ਆਪ ਸਾਰੇ ਇੱਥੇ ਇਕੱਠੇ ਹੋਏ ਹੋ 27 ਲੱਖ ਮੈਂਬਰਸ਼ਿਪ ਤੋਂ ਤੁਹਾਨੂੰ 560 ਮੈਂਬਰਾਂ ਨੂੰ ਡੈਲੀਗੇਟ ਬਣਾਇਆ ਗਿਆ 27 ਲੱਖ ਲੋਕਾਂ ਨੇ ਤੁਹਾਨੂੰ ਮੈਂਬਰ ਬਣਾਇਆ ਗਿਆ ਸ਼੍ਰੋਮਣੀ ਅਕਾਲੀ ਦਲ ਦੇ ਡੈਲੀਗੇਟ ਦੀ ਬਹੁਤ ਵੱਡੀ ਮੱਤ ਹੈ ਤੁਸੀਂ ਪਾਰਲੀਮੈਂਟੋਂ ਸ਼੍ਰੋਮਣੀ ਅਕਾਲੀ ਦਲ ਦਾ ਤੁਸੀਂ ਅਦਕੀਆਦਨਿਓ ਫੈਸਲੇ ਕਰਨ ਵਾਸਤੇ ਸ਼੍ਰੋਮਣੀ ਅਕਾਲੀ ਦਲ ਕਿਸੇ ਪਰਿਵਾਰ ਦਾ ਨਹੀਂ ਹੈ ਆ ਕੌਮ ਦੀ ਪੰਜਾਬ ਦੀ ਜਥੇਬੰਦੀ ਹੈ ਸਹੀ ਮੈਨੇ ਤੇ ਪੰਜਾਬ ਦੀ ਅਸਲੀ ਵਾਰਿਸ ਪੰਜਾਬ ਦਾ ਅਸਲੀ ਵਾਰਿਸ ਸ਼ਰੌਂਗੀ ਕਾਲੀ ਦਾਲਾ ਹੈ ਕੋਈ ਕਾਂਗਰਸ ਵਾਰਿਸ ਨਹੀਂ ਕੋਈ ਭਾਜਪਾ ਵਾਰਿਸ ਨਹੀਂ ਕੋਈ ਝਾੜੂ ਵਾਲੇ ਵਾਰਿਸ ਨਹੀਂ ਆਹ ਤੇ ਇੱਥੇ ਆਉਂਦੇ ਆ ਕੱਲੇ ਰਾਜ ਕਰਨ ਵਾਸਤੇ ਸ਼ਰੌਂਗੀ ਕਾਲੀ ਦਾਲਾ ਆਉਂਦਾ ਹੈ ਸੇਵਾ ਕਰਨ ਵਾਸਤੇ ਆਹ ਫਰਕ ਹੈ ਰਾਜ ਕਰਨ ਵਾਸਤੇ ਤੇ ਸੇਵਾ ਕਰਨ ਵਾਸਤੇ ਆਹ ਜ਼ਮੀਨ ਆਸਮਾਨ ਦਾ ਫਰਕ ਹੈ ਸ਼੍ਰੋਮਣੀ ਅਕਾਲੀ ਦਲ ਦਾ ਮਕਸਦ ਕੀ ਹੈ ਮੋਟੋ ਕੀ ਹੈ ਸਰਦਾਰਤ ਦਾ ਭਲਾ ਸਾਰਿਆਂ ਦਾ ਭਲਾ ਸ਼੍ਰੋਮਣੀ ਅਕਾਲੀ ਦਲ ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਣ ਵਾਲੀ ਪਾਰਟੀ ਹੈ ਆਪਣੇ ਗੁਰੂ ਸਬਾਨ ਨੇ ਆਪਾਂ ਨੂੰ ਕੀ ਸਿਖਾਇਆ ਕਿ ਸਾਰੇ ਧਰਮਾਂ ਦਾ ਸਤਿਕਾਰ ਕਰੋ ਹਰ ਇਨਸਾਨ ਦੀ ਸਹਾਇਤਾ ਕਰੋ ਕਈਓ ਤੁਸੀਂ ਦੇਖਿਆ ਹੋਣਾ ਕਿ ਸ਼ਰੋਮਨੀ ਕਾਲੀਦਲ ਲਗਾਤਾਰ ਪੰਜਾਬ ਵਿੱਚ ਅਮਨ ਸ਼ਾਂਤੀ ਭਾਈਚਾਰਕ ਸਾਂਝ ਦਾ ਮੁੱਦਾ ਹੀ ਰਿਹਾ ਹੈ ਸਾਨੂੰ ਪਤਾ ਪੰਜਾਬ ਆਪਣਾ ਹੈ ਆ ਆਪਣਾ ਘਰ ਹੈ ਆ ਦੇਸ਼ ਆਪਣਾ ਹੈ ਜੇ ਤੁਸੀਂ ਦੇਸ਼ ਦੀ ਗੱਲ ਕਰੋ ਮੈਂ ਪਾਰਲੀਮੈਂਟ ਵਿੱਚ ਵੀ ਕਿਹਾ ਸੀ ਮੈਂ ਕਿਹਾ ਤੁਸੀਂ ਹਿੰਦੁਸਤਾਨ ਦੇ ਕੋਨੇ-ਕੋਨੇ 'ਚੋਂ ਆਏ ਹੋ ਆਦੇਸ਼ ਦੀ ਆਜ਼ਾਦੀ ਦੀ ਗੱਲ ਕਰਦੇ ਹੋ ਪਰ ਤੁਸੀਂ ਸਾਰੇ ਸੂਬਿਆਂ ਵਿੱਚੋਂ ਸਭ ਤੋਂ ਵੱਧ ਕੁਰਬਾਨੀਆਂ ਦੇਖ ਲਓ ਕਿਹਨੇ ਦਿੱਤੀਆਂ ہیں ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਪੰਜਾਬੀਆਂ ਨੇ ਤੇ ਖਾਲਸਾ ਪੰਥ ਨੇ ਦਿੱਤੀਆਂ ਮੈਂ ਕਿਹਾ ਤਾਮਿਲ ਲਾਡੂ ਵਾਲਿਆਂ ਨੂੰ ਕੋਈ ਪਤਾ ਨਹੀਂ ਲੱਗਿਆ ਕਿਵੇਂ ਦੇਸ਼ ਆਜ਼ਾਦ ਹੋਇਆ ਕਰਨਾਟਕ ਵਾਲਿਆਂ ਨੂੰ ਕੀ ਪਤਾ ਹੈ ਮਹਾਰਾਸ਼ਟਰ ਨੂੰ ਕੀ ਪਤਾ ਜੇ ਦੇਸ਼ ਦੇਸ਼ ਨੂੰ ਆਜ਼ਾਦ ਕਰਾਇਆ ਤੇ ਸ਼ਹਾਤਾ ਦਿੱਤੀਆਂ ਪਰਿਵਾਰਾਂ ਦੇ ਪਰਿਵਾਰ ਸ਼ਹੀਦ ਕਰਾਏ ਆ ਤੇ ਤੁਸੀਂ ਕਰਾਏ ਆ ਜਦੋਂ ਵੀ ਦੇਸ਼ ਤੇ ਹਮਲੇ ਹੁੰਦੇ ਰਹੇ ਆ ਗੋਲੇ ਡਿੱਗਦੇ ਆ ਤਾਂ ਪੰਜਾਬ ਤੇ ਡਿੱਗਦੇ ਸੀ ਤੇ ਗੋਲੀਆਂ ਚੱਲਦੀਆਂ ਸੀ ਸੋਡੇ ਛਾਤੀਆਂ ਦੇ ਚੱਲਦੀਆਂ ਸੀ ਤੇ ਤੁਸੀਂ ਦੁਸ਼ਮਣਾਂ ਨੂੰ ਭਜਾਉਣ ਵਾਲੇ ਵੀ ਤੁਸੀਂ ਸੀ ਅੱਜ ਵੀ ਬਾਰਡਰ ਤਾਂ ਦੇਖ ਲਓ ਹਾਂ ਪਿੱਛੇ ਜੇ ਵੀ ਤੁਸੀਂ ਦੇਖੋ ਚਾਈਨਾ ਨੇ ਹਮਲਾ ਕੀਤਾ ਤੇ ਉਹਨਾਂ ਨੂੰ ਕੁੱਟ ਕੇ ਭਜਾਇਆ ਤੇ ਸਿੱਖ ਰੈਜiment ਨਹੀਂ ਉਹਨਾਂ ਨੂੰ ਕੁੱਟ ਕੇ ਭਜਾਇਆ ਸੀ ਆਹ ਤਾਂ ਆਪਣਾ ਇਤਿਹਾਸ ਹੈ ਆਜ਼ਾਦੀ ਦੇ ਬਾਅਦ ਵੀ ਤੁਸੀਂ ਦੇਖ ਲਓ ਕੋਈ ਵੀ ਦੇਸ਼ ਵਿੱਚ ਮਸਿਆਈ ਐ ਐਮਰਜੈਂਸੀ ਦੀ ਲੜਾਈ ਆਈ ਜੇ ਡਟ ਕੇ ਲੜਾਈ ਲੜੀ ਤੇ ਕਾਲੀ ਦਲ ਲੜਾਈ ਤੇ ਕਾਲੀ ਦਲ ਕਰਕੇ ਹੀ ਐਮਰਜੈਂਸੀ ਹਟੀ ਐ ਕੌਂਕੀ ਤੁਸੀਂ 60 70 ਹਜ਼ਾਰ ਬਹਾਦਰ ਸੌਰਮੇ ਤੁਸੀਂ ਤੁਹਾਡੇ ਬਜ਼ੁਰਗ ਤੁਹਾਡੇ ਭਰਾਵਾਂ ਨੇ ਜੇਲਾਂ ਕੱਟ ਕੇ ਦੱਸ ਦਿੱਤਾ ਕਿ ਜ਼ੁਲਮ ਦੇ ਖਿਲਾਫ ਐਡੀ ਵੱਡੀ ਫੌਜ ਤਿਆਰ ਹੈ ਐਸ ਕਰਕੇ ਮੈਂ ਬੇਨਤੀ ਕਰਨਾ ਹੈ ਅਕਾਲੀ ਦਲ ਨੂੰ ਤਕੜਾ ਰੱਖਣਾ ਅਕਾਲੀ ਦਲ ਨੂੰ ਕਾਇਮ ਰੱਖਣਾ ਦੁਨੀਆ ਦੇ ਪੰਜਾਬੀਆਂ ਵਾਸਤੇ ਆ ਸਭ ਤੋਂ ਇੱਕ ਨੰਬਰ ਦਾ ਉਹਨਾਂ ਦਾ ਮਕਸਦ ਹੋਣਾ ਚਾਹੀਦਾ ਹੈ ਜਿੱਥੇ ਵੀ ਦੁਨੀਆਂ ਵਿੱਚ ਸਿੱਖ ਬੰਦੇ ਰਹਿੰਦੇ ਆ ਪੰਜਾਬੀ ਰਹਿੰਦੇ ਆ ਜਿਵੇਂ ਸਰਨਾ ਸਾਹਿਬ ਨੇ ਕਿਹਾ ਕਿ ਪੇਕੇ ਤੁਹਾਡੇ ਆ ਇੱਥੇ ਆ ਘਰ ਆ ਤੁਹਾਡਾ ਆ ਜੇ ਕੋਈ ਮੈਂ ਕਈ ਵਾਰ ਦੇਖਿਆ ਹੈ ਸਿੱਖੀ ਵਿੱਚ ਗੁਰੂ ਘਰ ਦੀ ਸਮੱਸਿਆ ਆਈ ਉਹਨਾਂ ਨੇ ਸਿੱਧਾ ਟੈਲੀਫੋਨ ਕਾਲੀਦਲ ਦੇ ਪ੍ਰਧਾਨ ਨੂੰ ਕੀਤਾ ਕਿ ਸਾਨੂੰ ਸਾਡੀ ਮਦਦ ਕਰੋ ਨਾਰਥ ਈਸਟ ਵਿੱਚ ਮਨੀਪੁਰ ਵੀ ਸਮੱਸਿਆ ਆਈ ਸੀ ਟੈਲੀਫੋਨ ਸਾਡੇ ਪ੍ਰਧਾਨ ਨੂੰ ਕੀਤਾ ਕਿਉਂ ਉਹਨਾਂ ਨੂੰ ਪਤਾ ਹੈ ਕਿ ਆ ਇੱਕ ਫੌਜ ਹੈ ਆ ਫੌਜ ਤੁਸੀਂ ਦੇਖ ਲਓ 104 ਸਾਲ ਪਹਿਲੇ ਕਿਉਂ ਬਣਾਈ ਤੁਸੀਂ ਜਾਣਦੇ ਹੋ ਪਹਿਲੇ ਗੁਰੂ ਗ੍ਰਾਮ ਉੱਤੇ ਮਹੰਤਾਂ ਦਾ ਕਬਜ਼ਾ ਸੀ ਮਹੰਤ ਐਜੀਆਂ ਗਲਤ ਕੰਮ ਕਰਦੇ ਸੀ ਗੁਰੂ ਗ੍ਰਾਮ ਚ ਕਿ ਜ਼ਬਾਨ ਤੇ ਬੋਲ ਵੀ ਨਹੀਂ ਸਕਦੇ ਆਪਣੇ ਬਜ਼ੁਰਗਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾ ਕੇ ਉਹਨਾਂ ਨੂੰ ਮਹੰਤਾਂ ਨੂੰ ਕੱਢਿਆ ਉਹ ਬੜੇ ਉਸ ਟਾਈਮ ਸਿਆਣੇ ਸੀ ਉਹਨਾਂ ਦੇ ਅੱਗੇ ਤੋਂ ਨਾ ਹਮਲਾ ਹੋਏ ਫਿਰ ਉਹਨਾਂ ਨੇ ਇਕੱਠੇ ਹੋ ਕੇ ਬਜ਼ੁਰਗਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਖੜਾ ਕੀਤਾ ਉਹਨਾਂ ਨੇ ਕਿਹਾ ਇੱਕ ਫੌਜ ਚਾਹੀਦੀ ਹੈ ਆ ਫੌਜ ਹੀ ਥੋੜੀ ਹੈ ਜਿਹੜੀ ਥੋੜੀ ਲੜਾਈ ਲੜਦੀ ਹੈ ਆਹੀ ਥੋੜੀ ਫੌਜ ਹੈ ਸ਼੍ਰੋਮਣੀ ਅਕਾਲੀ ਦਲ ਜਿਦੋਂ ਸੱਤਾ ਚਾਈ ਹੈ ਤੁਹਾਡੀ ਰੱਖਿਆ ਵੀ ਕੀਤੀ ਹੈ ਤੇ ਤੁਹਾਡੀ ਸੇਵਾ ਵੀ ਕੀਤੀ ਹੈ ਤੇ ਤੁਹਾਡੀ ਖੁਸ਼ੀਆਂ ਵੀ ਉਹਨਾਂ ਨੇ ਲਿਆਂਦੀਆਂ ਬੋਲੋ ਈਸੋ ਨਿਹਾਲ ਸਤਿ ਸ਼੍ਰੀ ਅਕਾਲ ਜੇ ਤੁਸੀਂ ਆਜ਼ਾਦੀ ਦੇ ਬਾਅਦ ਦਾ ਹਿਸਾਬ ਦੇਖੀਏ ਸਹੀ ਮਣੇ ਤੇ ਸਰਕਾਰ ਤਾਂ ਤਿੰਨ ਵਾਰ ਹੀ ਆਪਣੀ ਆਈ ਹੈ 5-5 ਸਾਲ ਬਾਦਲ ਸਾਹਿਬ ਮੁੱਖ ਮੰਤਰੀ ਸਹੀ ਮਣੇ ਤਿੰਨ ਤਿੰਨ ਪਾਰ ਬਣਿਆ 5-5 ਸਾਲ ਦੋ ਵਾਰ ਤੱਕ ਕਿਤੇ ਡੇਢ ਸਾਲ ਬਾਅਦ ਤੋੜ ਦਿੰਦੇ ਸੀ ਕਿਤੇ ਦੋ ਸਾਲ ਬਾਅਦ ਤੋੜ ਦਿੰਦੇ ਸੀ ਪਰ ਦੇਖ ਲਓ ਕਿੰਨੇ ਸਾਲ ਦੇਸ਼ ਨੂੰ ਆਜ਼ਾਦੀ ਦੇ ਹੋਏ ਆ ਤੇ ਆਪਾਂ ਨੂੰ ਕੱਲੇ ਆ ਤਿੰਨ ਵਾਰ ਮੁੱਖ ਮੰਤਰੀ ਬਣਿਆ ਪਰ ਪੰਜਾਬ ਵਿੱਚ ਚਲੇ ਜਾਓ ਜੇ ਕੁਝ ਵੀ ਦੇਖੋਗੇ ਉਹ ਬਣਾਈ ਹੀ ਥੋਡੀ ਪਾਰਟੀ ਨਹੀਂ ਹੈ ਜੇ ਅੱਜ ਗੁਰੂ ਘਰ ਅੰਮ੍ਰਿਤਸਰ ਤੋਂ ਤੁਸੀਂ ਮੱਥਾ ਟੇਕ ਕੇ ਆਪਣੇ ਪਿੰਡ ਪਿੰਡ ਜਾਓਗੇ ਤੁਸੀਂ ਪੰਜਾਬ ਦੇ ਕੋਨੇ ਕੋਨੇ ਤੇ ਆਏ ਹੋ ਜਿਹੜੀ ਸੜਕ ਤੇ ਤੁਸੀਂ ਜਾਓਗੇ ਅਕਾਲੀ ਦਲ ਦੀ ਦੇਣ ਹੈ ਜਿਹੜਾ ਕੋ ਸਕੂਲ ਅੱਗੇ ਟੱਪੂਗੇ ਅਕਾਲੀ ਦਲ ਦੀ ਦੇਣ ਹੈ ਕੋਈ ਕਾਲਜ ਅੱਗੇ ਟੱਪੂਗੇ ਅਕਾਲੀ ਦਲ ਦੀ ਦੇਣ ਹੈ ਜੇ ਕੋਈ ਵਾਟਰ ਬਾਕਸ ਦੇਖੋਗੇ ਅਕਾਲੀ ਦਲ ਦੀ ਦੇਣ ਹੈ ਜੇ ਹਸਪਤਾਲ ਦੇਖੋਗੇ ਅਕਾਲੀ ਦਲ ਦੀ ਦੇਣ ਹੈ ਜੇ ਗਰੀਬ ਦੀ ਧਰਮਸ਼ਾਲਾ ਦੇਖੋਗੇ ਅਕਾਲੀ ਦਲ ਦੀ ਦੇਣ ਹੈ ਜੇ ਕੋਈ ਟਿਊਬਵਲ ਚੱਲਦਾ ਦੇਖੋਗੇ ਅਕਾਲੀ ਦਲ ਦੀ ਦੇਣ ਹੈ ਜੇ ਕੋਈ ਕੱਸੀ ਉੱਤੋਂ ਟੱਪੂਗੇ ਅਕਾਲੀ ਦਲ ਦੀ ਦੇਣ ਹੈ ਜੇ کارਖਾਨਾ ਦੇਖੋਗੇ ਕਾਲੀ ਦਲਦੀ ਦੇਣਾ ਕੋਈ 에어ਪੋਰਟ ਕੋਲ ਟੱਪੋਗੇ ਕਾਲੀ ਦਲਦੀ ਦੇਣਾ ਓਏ ਸੋਹ ਨਿਹਾਲ ਸੋਹ ਨਿਹਾਲ ਇੱਕ ਵੀ ਨਿਸ਼ਾਨੀ ਕਿਸੇ ਦੀ ਨਹੀਂ ਦੇਖੋ ਰਾਜ ਉਹਨਾਂ ਨੇ ਆਪ ਤਾਂ ਵੱਡ ਕੀਤਾ ਓ ਰਾਜ ਕਰਨ ਵਾਸਤੇ ਆਏ ਸੀ ਸੇਵਾ ਕਰਨ ਵਾਸਤੇ ਨਹੀਂ ਕਾਲੀ ਦਲ ਸੇਵਾ ਕਰਨ ਵਾਸਤੇ ਆਇਆ ਬਾਦਲ ਸਾਹਿਬ ਮੁੱਖ ਮੰਤਰੀ ਸੀ ਸਾਰੇ ਧਰਮਾਂ ਦੇ ਲੋਕ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਆ ਹਿੰਦੂ ਭਰਾ ਕਹਿੰਦੇ ਸੀ ਬਾਦਲ ਸਾਹਿਬ ਸਾਡੇ, 크ਿਸਚਨ ਭਰਾ ਕਹਿੰਦੇ ਸੀ ਬਾਦਲ ਸਾਹਿਬ ਸਾਡੇ, ਮੁਸਲਮ ਭਰਾ ਕਹਿੰਦੇ ਸੀ ਬਾਦਲ ਸਾਹਿਬ ਸਾਡੇ, ਕਿਉਂ? ਕਿਉਂਕਿ ਆ ਆਪਣੀ ਸਿੱਖ ਕੌਮ ਦੀ ਆਪਾਂ ਗੁਰਤੀ ਚ ਮਿਲਿਆ ਹੈ। ਆਪਣੇ ਗੁਰੂ ਸਬਾਨ ਨੇ ਦੂਜੇ ਧਰਮ ਨੂੰ ਬਚਾਉਣ ਵਾਸਤੇ ਆਪਣੀ ਸ਼ਾਨਤਾ ਦਿੱਤੀਆਂ। ਆ ਤਾਂ ਆਪਣਾ ਫਰਜ਼ ਹੈ। ਸਾਰੇ ਆਪਣੇ ਪੰਜਾਬ ਦੇ ਚ ਜਿਹੜਾ ਵੀ ਕੋਈ ਧਰਮ ਦਾ ਲੈ, ਉਹਦੀ ਰੱਖਸ਼ਾ ਕਰਨਾ ਆਪਣਾ ਫਰਜ਼ ਹੈ। ਪੰਜਾਬ ਆਪਣੇ ਸਾਰਿਆਂ ਦਾ ਜੇ ਪੰਜਾਬ ਤਰੱਕੀ ਹੋਊਗੀ ਤਾਂ ਹੀ ਬਚਾਂਗੇ ਪੰਜਾਬ ਤਰੱਕੀ ਹੋਊਗੀ ਆਪਣੇ ਬੱਚਿਆਂ ਨੂੰ ਬਾਹਰ ਜਾਣ ਦੀ ਲੋੜ ਨਹੀਂ ਪਰ ਕਿਉਂਕਿ ਬਾਹਰ ਕਿਉਂ ਜਾ ਰਹੇ ਆ ਕਿਉਂਕਿ ਆਪਾਂ ਨੂੰ ਅਕਾਲੀ ਦਲ ਨੂੰ ਸੇਵਾ ਕਰਨ ਦਾ ਸਮਾਂ ਇੰਨਾ ਘੱਟ ਦਿੱਤਾ ਹੈ ਜੇ ਸੇਵਾ ਕਰਨ ਦਾ ਟਾਈਮ ਦਿੰਦੇ ਜਿੰਨਾ ਕਾਂਗਰਸ ਨੂੰ ਦੂਜਾ ਦਿੰਦੇ ਅੱਜ ਕਿਸੇ ਪੰਜਾਬੀ ਨੇ ਥੋੜੇ ਬੱਚਿਆਂ ਨੇ ਬਾਹਰ ਨਹੀਂ ਜਾਣਾ ਸੀ ਇੱਥੇ ਹੀ ਕਾਰਖਾਨੇ ਆਉਣੇ ਸੀ ਇੱਥੇ ਹੀ ਡਿਵੈਲਪਮੈਂਟ ਆਉਣੇ ਸੀ ਇੱਥੇ ਹੀ ਤੁਹਾਨੂੰ ਨੌਕਰੀਆਂ ਮਿਲਿਆ ਸੀ ਪਰ ਇੱਕ ਪਿਛਲੇ 6 ਮਹੀਨਿਆਂ 'ਚ ਬਹੁਤ ਵੱਡੀ ਸਾਜ਼ਿਸ਼ ਰਚੀ ਗਈ ਕਾਲੀ ਦਲ ਨੂੰ ਖਤਮ ਕਰਨ ਦੀ ਸਾਜ਼ਿਸ਼ ਆੰਦ ਦੀ ਲੀਡਰਸ਼ਿਪ ਖਤਮ ਕਰਨ ਦੀ ਸਾਜ਼ਿਸ਼ ਆ ਸਾਜ਼ਿਸ਼ ਸ਼ੁਰੂ ਹੋਈ ਜਿਹਦੋਂ ਸ਼੍ਰੋਮਣੀ ਕਾਲੀਦਲ ਨੇ ਐਨਡੀਏ ਦਾ ਸਾਥ ਛੱਡਿਆ ਅਸੀਂ ਕਿਸਾਨੀ ਕਰਕੇ ਸੂਰਨਾ ਕਰਕੇ ਸਾਥ ਛੱਡਿਆ ਜਦੋਂ ਤੱਕ ਅਸੀਂ ਐਨਡੀਏ ਵਿੱਚ ਸੀ ਅਸੀਂ ਕਾਂਡੀਏ ਦੀਆਂ ਪਾਰਟੀਆਂ ਨੂੰ ਉਹ ਮर्यादा ਨੂੰ ਟੱਪਣ ਦੀ ਆਜ਼ਾਦਤ ਨਹੀਂ ਦਿੱਤੀ ਕਿ ਸੇ ਸਿੱਖ ਧਰਮ ਦੇ ਇੰਸਟੀਚਿਊਨ ਦੇ ਉਹ ਅੱਖ ਨਹੀਂ ਲੱਗ ਸਕਦੇ ਸੀ ਕਿਤੇ ਸਾਡੇ ਨਾਲ ਕੋਈ ਧੱਕਾ ਨਹੀਂ ਕਰਨ ਦਿੰਦੇ ਸੀ ਅਸੀਂ ਜਦੋਂ ਅਸੀਂ ਨਾਲ ਸੀ ਉਹਨਾਂ ਦੇ ਉਹਨੂੰ ਪਤਾ ਸੀ ਕਿ ਅਸੀਂ ਉਹਨਾਂ ਨੂੰ ਟੱਪ ਨਹੀਂ ਸਕਦੇ ਪਰ ਜਦੋਂ ਆਪਾਂ ਛੱਡਿਆ ਉਹਨਾਂ ਲੜਾਈ ਲੜੀ ਉਹਨਾਂ ਸੈਂਟਰ ਦੀ ਤਾਕਤਾਂ ਨੇ ਫੈਸਲਾ ਕਰ ਲਿਆ ਕਿ ਪੰਜਾਬ ਵਿੱਚ ਕਬਜ਼ਾ ਕਰਨ ਦੀ ਤਰੀਕਾ ਇੱਕੋ ਇੱਕ ਹੈ ਅਕਾਲੀ ਦਲ ਨੂੰ ਖਤਮ ਕਰ ਦਿਓ ਤੇ ਅਕਾਲੀ ਦਲ ਦੇ ਲੀਡਰਸ਼ਿਪ ਨੂੰ ਖਤਮ ਕਰ ਦਿਓ ਤੇ ਆਪਣੇ ਇਹ ਜਿਹੇ ਬੰਦੇ ਲਿਆਓ ਜਿਹੜੇ ਸਾਡੇ ਅੰਗੁੱਠਾ ਛਾਉਣ। ਸੋ ਕੌਮ ਨੂੰ ਖਤਮ ਕਰਨ ਵਾਸਤੇ ਸਭ ਤੋਂ ਪਹਿਲਾਂ ਉਹਨਾਂ ਨੇ ਹਮਲਾ ਕੀਤਾ ਤੱਤ ਹਜ਼ੂਰ ਸਾਹਿਬ ਦਾ ਐਕਟ ਬਦਲ ਕਰਕੇ ਅੱਜ ਤੱਤ ਹਜ਼ੂਰ ਸਾਹਿਬ ਦਾ ਕੰਟਰੋਲ ਉਹਨਾਂ ਕੋਲ ਆ ਗਿਆ ਹੈ। ਅੱਜ ਦੇਖ ਲਓ ਬਿੱਟੂ ਵਰਗੇ ਪੱਤ ਲੋਕਾਂ ਹੋਈ ਉੱਥੇ ਰੁਪਏ ਦਿੱਤੇ ਜਾ ਰਹੇ ਐ ਭਗਵੰਤ ਮਾਰ ਵਰਗੇ ਸ਼ਰਾਬੀ ਨੇ ਉੱਥੇ ਸਿਰੋਪੇ ਦਿੱਤੇ ਜਾ ਰਹੇ ਹੈ ਕੋਈ ਮर्यादा ਕਿੱਧਰ ਗਈ ਉਵੇਂ ਤਖਤ ਪਟਨਾ ਸਾਹਿਬ ਦੇ ਉਹਨਾਂ ਨੇ ਕੰਟਰੋਲ ਕਰ ਲਿਆ ਕਮੇਟੀ ਤੇ ਇੱਕ ਐਕਟ ਨੂੰ ਉਹ ਐਕਟ ਹੀ ਬਦਲ ਦਿੱਤੇ ਪਹਿਲੇ ਕੀ ਹੁੰਦਾ ਸੀ ਤਖਤ ਹਜ਼ੂਰ ਸਾਹਿਬ ਦੇ ਕਮੇਟੀ ਦਾ ਐਕਟ ਕੀ ਸੀ ਪੰਜ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਾਂਦੇ ਸੀ ਇੱਕ ਮੈਂਬਰ ਤੱਕ ਆਪਣੇ ਚੀਫ ਖਾਲਸਾ ਦਿਵਾਨ ਦਾ ਹੁੰਦਾ ਸੀ ਪੰਜ ਮੈਂਬਰ ਆਫ ਪਾਰਲੀਮੈਂਟ ਸਿੱਖ ਪਾਰਲੀਮੈਂਟ ਤੋਂ ਜਾਂਦੇ ਸੀ ਮਹਾਰਾਸ਼ਟਰਾញয়া ਸਿੰਘ ਸੰਭਾਉਣ ਦੇ ਮੈਂਬਰ ਹੁੰਦੇ ਸੀ ਕਰਨਾਟਕਾ ਦੇ ਸਿੰਘ ਸੰਭਾਉਣ ਦੇ ਮੈਂਬਰ ਹੁੰਦੇ ਸੀ ਤੇ ਲੋਕਲ ਗੁਰੂ ਘਰਾਂ ਦੇ ਲੋਕੀ ਨਮਾਇੰਦੇ ਚੁਣ ਕੇ ਉੱਥੇ ਆਉਂਦੇ ਜੀ ਉਹ ਬਣੀ ਸੀ ਕਮੇਟੀ ਤੇ ਹੁਣ ਸਾਰੇ ਬੰਦ ਕਰਕੇ ਉਹਨਾਂ ਨੇ ਕਿਹਾ 13 ਬੰਦੇ ਮਹਾਰਾਸ਼ਟra ਸਰਕਾਰ ਨਾਮਿਨੇਟ ਕਰੂਗੀ ਹੁਣ ਜਿਹੜੇ ਚੇਅਰਮੈਨ ਆ ਕੋਈ ਸ਼ਰਾਬ ਪੀ ਜਾਂਦਾ ਉਨਾ ਦੇ ਬੱਚੇ ਪੱਥੇ ਤਾਂ ਹੁਣ ਕੀ ਉਹ ਮਰਿਆਦਾ ਰੱਖ ਸਕਣਗੇ ਕਿ ਉਹਨਾਂ ਨੂੰ ਦਰਦ ਹੈ ਜਿਹਦੇ ਆਪ ਹੀ ਬਤਿਥੋਂ ਕਿ ਉਹਨਾਂ ਨੂੰ ਕੀ ਦਰਦ ਹੈ ਇਸ ਕਰਕੇ ਤੇ ਤੁਸੀਂ ਦੇਖ ਲਓ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੜੀ ਮੁਸ਼ਕਲ ਨਾਲ ਕੁਰਬਾਨੀਆਂ ਨਾਲ ਆਪਾਂ ਗੁਰੂ ਘਰਾਂ ਦੇ ਉੱਤੇ ਆਪਣੀ ਉੱਥੇ ਵੀ ਮਹੰਤਾਂ ਵਾਂਗੂ ਕਬਜ਼ਾ ਸੀ ਮੈਨੂੰ ਲੱਗਦਾ ਭੁੰਦਰ ਸਾਹਿਬ ਪਹਿਲੇ ਜਥੇ ਸੀ ਭੁੰਦਰ ਸਾਹਿਬ ਜੋ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਉਣ ਵਾਸਤੇ ਪਹਿਲਾ ਜਥਾ ਜਿਹਦੀ ਗਵਾਈ ਕੀਤੀ ਭੁੰਦੇੜ ਸਾਹਿਬ ਦੀ ਸੀ ਇਹਨੂੰ ਅੰਦਰ ਕੀਤਾ ਗਿਆ ਆਪਾਂ ਐਕਟ ਬਣਾਇਆ ਮਤਲਬ ਕੀ ਸੀ ਆਪਣੇ ਗੁਰੂ ਘਰਾਂ ਦੀ ਆਪਣੀ ਸਿਕੋਂ ਦੀ ਇੱਕ ਮਰਿਆਦਾ ਹੈ ਕਿ ਆਪਾਂ ਡੈਮੋਕਰੇਟੀ ਵਿੱਚ ਬਲੀਵ ਕਰਦੇ ਆਂ ਆਪਾਂ ਡੈਮੋਕਰੇਟੀ ਤਾਂਚੇ ਵਿੱਚ ਬਲੀਵ ਕਰਦੇ ਆਂ ਤੇ ਤੁਸੀਂ ਦੇਖਿਆ ਕਿ ਵੋਟਰਾਂ ਨੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਡਿਲੇਕਸ਼ਨ ਹੁੰਦਾ ਸੀ ਇਹਨਾਂ ਨੇ ਜਦੋਂ ਦੇਖਿਆ ਕਿ ਆਪਾਂ ਉਹਨਾਂ ਨੂੰ ਤੋੜ ਦਿੱਤਾ ਸਾਰੀ ਕਮੇਟੀ ਸਣੇ ਸਰਸਾ ਕਾਲਕਾ ਸਾਰੇ ਬੀਜੇਪੀ ਸ਼ਾਮਲ ਕਰਾ ਲਏ ਸ਼ੌਮੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਤੋੜ ਲਿਆ ਹਰਿਆਣਾ ਅਲੱਗ ਬਣਾਤਾ ਅਲੱਗ ਬਣਾ ਕੇ ਹੁਣ ਆਪਣੇ ਬੰਦੇ ਉੱਥੇ ਪੇਸ਼ ਕਰਤੇ ਜੀ ਉਹ ਤਾਂ ਦਾਦੂ ਵਾਲ ਮੈਂ ਕਹਿੰਦਾ ਆਪਣੀ ਸਿੱਖ ਕੌਮ 'ਚ ਐਜੇ ਗੱਦਾਰ ਪੈਦਾ ਹੋ ਗਏ ਜਿਹੜੇ ਆਪਣੇ ਮੈਨ ਦਿਖਾਉਣਗੇ ਸਿੱਖ ਪਰ ਉਸੇ ਹੀ ਮਣੀ ਤੇ ਸਿੱਖ ਨਹੀਂ ਹੈ ਸਿੱਖ ਦੇ ਦੁਸ਼ਮਣ ਹੈ ਹੁਣ ਦਾਦੂਵਾਲ ਵਰਗੇ ਵੰਡ ਵਰਗੇ ਆ ਸਾਰੇ ਜਿੰਨੇ ਆ ਹਰਮੀਤ ਕਾਲਕਾ ਵਰਗੇ ਸਾਰੇ ਇਹਨਾਂ ਵਾਸਤੇ ਦਿੱਲੀ ਦੀ ਸੱਤਾ ਜਾਦੀ ਜ਼ਰੂਰੀ ਹੈ ਗਨਮੈਨ ਜਾਦੀ ਜ਼ਰੂਰੀ ਹੈ ਚੇਰਮੈਨੀਆਂ ਜਾਦੀ ਜ਼ਰੂਰੀਆਂ ਆਪਣਾ ਬਿਜ਼ਨਸ ਜਾਦਾ ਜ਼ਰੂਰੀ ਹੈ ਖਾਲਸਾਪਨ ਦੀ ਮਰਿਆਦਾ ਨਹੀਂ ਤੁਸੀਂ ਦੇਖ ਲਓ ਫਿਰ ਉਹਨਾਂ ਨੇ ਬਾਰਡਰ ਤੱਕ ਆਪਣੇ ਦੇਖੋ ਸੈਂਟਰ ਤੋਂ ਤੱਕ ਤਾਂ ਬਾਰਡਰ ਤੱਕ ਆਂਡੀਆਂ ਕਬਜ਼ਾ ਕਰਕੇ ਅਖੀਰ ਵਿੱਚ ਉਹਨਾਂ ਨੇ ਅਸਲੀ ਹਮਲਾ ਕੀਤਾ ਦੋ ਬਾਰ ਇਹ ਜੀਪੀਸੀ ਦੇ ਇਲੈਕਸ਼ਨ ਚ ਉਹ ਕਬਜ਼ਾ ਕਰਨ ਲੱਗੇ ਸੀ ਐਜੀਪੀਸੀ ਦਾ ਪਰ ਮੈਂ ਸਿਰ ਚੁੱਕਦਾ ਆਪਣੇ ਮੈਂਬਰਾਂ ਨੇ ਡਟ ਕੇ ਮੁਕਾਬਲਾ ਕਰਕੇ ਐਜੀਪੀਸੀ ਨੂੰ ਬਚਾਇਆ ਫਿਰ ਉਹਨਾਂ ਨੇ ਦੇਖਿਆ ਮੈਂਬਰਾਂ ਨਾਲ ਇਹ ਤਾਂ ਕਰ ਨਹੀਂ ਸਕਦੇ ਇਹਨਾਂ ਨੇ ਪਤਾ ਕਿ ਸਾਡੀ ਤਾਕਤ ਕਿੱਥੋਂ ਆਉਂਦੀ ਹੈ ਤੇ ਇਹਨਾਂ ਨੇ ਤਖਸਾਲ ਦੇ ਜਸਦਾਹਾਂ ਨੂੰ ਆਪਣੇ ਕੰਟਰੋਲ 'ਚ ਕਰ ਲਿਆ ਬਹੁਤ ਸਤਿਕਾਰ ਕਰਦੀ ਹਾਂ ਉਸ ਜਗਾ ਦਾ ਤਖਸਾਲ ਜਸਦਾਹ ਨੂੰ ਕਹਿਣਾ ਬੜਾ ਦੁੱਖ ਲੱਗਦਾ ਕਹਿੰਦੇ ਕਿ ਇਸ ਜਗ੍ਹਾ ਤੇ ਬੈਠ ਕੇ ਕੌਮ ਦੇ ਫੈਸਲੇ ਹੋਣੇ ਚਾਹੀਦੇ ਆ ਕੌਮ ਨੂੰ ਕਮਜ਼ੋਰ ਕਰਨ ਦੇ ਫੈਸਲੇ ਨਹੀਂ ਪਰ ਕਿਉਂਕਿ ਉਹਨਾਂ ਦੇ ਪਿੱਛੇ ਤਾਕਤਾਂ ਇਹ ਜੀਆਂ ਆ ਗਈਆਂ ਤੇ ਮੈਂ ਸਹੀ ਮੰਨਦੇ ਮੈਂ ਐਗਜ਼ੈਕਟ ਨੂੰ ਵਧਾਈ ਦੇਣਾ ਚਾਹਣਾ ਹੈ ਜੀਪੀ ਨੂੰ ਵਧਾਈ ਦੇਣਾ ਚਾਹਣਾ ਤਾ ਕਬਜ਼ਾ ਉਹਨਾਂ ਸੈਂਟਰ ਦਾ ਤੱਕ ਸਾਭ ਤੇ ਵੀ ਹੋ ਗਿਆ ਸੀ ਤੁਸੀਂ ਵਾਪਸ ਬਹਾਲ ਕਰ ਲਿਆ ਆਪਣੀ ਫਾਰਮ ਨੂੰ ਸਨਹਾਰ ਸਨਹਾਰ ਅੱਜ ਤੁਸੀਂ ਮੈਨੂੰ ਬਹੁਤ ਵੱਡੀ ਜਮਵਾਰੀ ਦਿੱਤੀ ਹੈ ਆ ਕੋਈ ਸਥਾਨ ਹੈ ਜਿੱਥੇ ਬਹੁਤ ਲੀਡਰ ਇਥੋਂ ਦੀ ਇਸ ਪਾਰਟੀ ਦੀ ਅਗਵਾਈ ਕੀਤੀ ਹੈ ਜਸ ਜਸਦਾਰ ਸਿੰਘ ਚਬਾਲ ਜੀ ਸਭ ਪਹਿਲੇ ਪ੍ਰਧਾਨ ਸੀ ਅਖਾਲੀ ਦਲ ਦੇ ਮਾਸਟਰ ਤਾਰਾ ਸਿੰਘ ਸੰਤ ਫਤੇ ਸਿੰਘ ਜੀ ਲੌਂਗਵਾਲ ਸਾਹਿਬ ਤੋੜ ਸਾਹਿਬ ਵੱਡੇ ਬਾਦਲ ਸਾਹਿਬ ਕਿੰਨੇ ਪ੍ਰਧਾਨ ਰਹੇ ਮੈਂ ਤਾਂ ਉਮਰ ਵਿੱਚ ਵੀ ਮੈਂ ਕਹਿੰਨਾ ਕੁਰਬਾਨੀਆਂ ਵਿੱਚ ਵੀ ਮੈਂ ਉਹਨਾਂ ਦੇ ਨੇੜੇ ਤੇੜੇ ਨਹੀਂ دیکھو وڈے بادل صاحب کے سینئر لیڈرشپ نے اٹھارہ اٹھارہ سال قوم خاطر پنجاب خاطر وہ کتے ڈولی نہیں کتے ڈرے نہیں نہیں کیا کہ کی میرے بچے میرا پروار صحیح میں نے دیکھو لیڈرشپ کا پروار قوم سی پارٹی سی وہ لیڈرشپ میں سر چک کے سلام کرتا ہے جنہوں نے نہ گن منا کر کے نہ چیئرمین کر کے نہ مکھ کر کے اپنی ਕੌਮ ਦੀ ਵਾਈ ਛੱਟੀ ਆ ਕੌਮ ਦੇ ਪਿੱਛੇ ਸ਼ਰਮ ਮਾਰਿਆ ਅੱਜ ਆਪੋ ਆਪਣੀ ਪੁਰਾਣੀ ਲੀਡਰਸ਼ਿਪ ਦੀ ਜ਼ਿੰਦਗੀ ਤੋਂ ਸਿੱਖਣਾ ਚਾਹੀਦਾ ਉਹਨਾਂ ਦੀ ਸਫ਼ਰ ਤੋਂ ਸਿੱਖਣਾ ਚਾਹੀਦਾ ਹੈ ਜਿਹੜੀ ਨਵੀਂ ਪੀੜ੍ਹੀ ਆਈ ਹੈ ਉਹ ਉਹਨਾਂ ਨੂੰ ਪਤਾ ਨਹੀਂ ਪੁਰਾਣਾ ਇਤਿਹਾਸ ਕੀ ਆ ਪਾਰਟੀ ਦਾ ਪੁਰਾਣਾ ਇਤਿਹਾਸ ਕੀ ਆ ਆਪਣੀ ਪਾਰਟੀ ਕੋਈ ਕਾਂਗਰਸ ਵਰਗੀ ਨਹੀਂ ਕੋਈ ਭਾਜਪਾ ਵਰਗੀ ਨਹੀਂ ਕੋਈ ਝਾੜੂ ਵਾਲਗੇ ਵਰਗੀ ਨਹੀਂ ਆਪਣੀ ਪਾਰਟੀ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੈ ਖਾਲਸਾ ਪੰਥ ਦੀ ਜ਼ਿੰਮੇਵਾਰੀ ਹੈ ਪੰਜਾਬ ਦੀ ਜ਼ਿੰਮੇਵਾਰੀ ਹੈ ਪੰਜਾਬ ਦੇ ਹਰ ਵਸਨੀਕ ਦੀ ਜ਼ਿੰਮੇਵਾਰੀ ਹੈ ਸਾਰੇ ਧਰਮਾਂ ਨੂੰ ਇਕੱਠੇ ਰੱਖ ਕੇ ਤਾਹੀਂ ਆਪਾਂ ਖੁਸ਼ਹਾਲ ਹੋਵਾਂਗੇ ਆ ਆਪਣੀ ਜ਼ਿੰਮੇਵਾਰੀ ਹੈ ਜੇ ਪੰਜਾਬ ਪਿੱਛੇ ਜਾਂਦਾ ਨੁਕਸਾਨ ਆਪਣਾ ਹੈ ਕੋਈ ਕਾਂਗਰਸ ਦਾ ਨਹੀਂ ਕੋਈ ਭਾਜਪਾ ਦਾ ਉਹਨਾਂ ਨੂੰ ਕੋਈ ਕੀ ਫਰਕ ਹੈ ਪੰਜਾਬ ਪਿੱਛੇ ਹੋ ਜਾਊਗਾ ਹਰਿਆਣਾ ਅੱਗੇ ਹੋ ਜਾਊਗਾ ਉਹਨਾਂ ਨੂੰ ਕੋਈ ਲਾਲਚ ਨਹੀਂ ਪਰਵਾਹ ਨਹੀਂ ਹੈ ਇਕੱਲੇ ਆਪਾਂ ਨੂੰ ਹੈ ਮੈਂ ਪੰਜਾਬੀਆਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਪਛਾਨ ਲਿਏ ਆਪਣੇ ਕੌਣ ਹੈ ਪਰਾਏ ਕੌਣ ਹੈ ਕੌਣ ਪੰਜਾਬ ਨੂੰ ਅੱਗੇ ਲਿਜਾ ਸਕਦਾ ਹੈ ਕੌਣ ਪੰਜਾਬ ਨੂੰ ਪਿੱਛੇ ਸੱਡ ਸਕਦਾ ਹੈ ਪ੍ਰਧਾਨ ਹੋਣ ਦੇ ਨਾਤੇ ਮੈਂ ਤੁਹਾਨੂੰ ਵਚਨ ਦਿੰਦਾ ਵੇਖੋ ਮੇਰੇ ਵਾਸਤੇ ਪੰਜਾਬ ਖਾਲਸਾ ਪੰਥ ਸਾਰੇ ਧਰਮਾਂ ਦਾ ਸਤਿਕਾਰ ਕਰਨਾ ਮੇਰਾ ਫਰਜ਼ ਹੈ ਤੇ ਮੇਰੀ ਡਿਊਟੀ ਹੈ ਖਾਲਸਾ ਪੰਥ ਦੀ ਚੜ੍ਹਦੀ ਕਲਾ ਵਾਸਤੇ ਕੋਈ ਕੰਪਰੋਮਾਈਜ਼ ਨਹੀਂ ਕਾਲੀ ਜਲਦੀ ਪ੍ਰੈਸਟੀਜ ਦੇ ਸਾਹਮਣੇ ਕੋਈ ਕੰਪਰਮਾਈਜ਼ ਨਹੀਂ ਪੰਜਾਬ ਦੀ ਤਰੱਕੀ ਦੇ ਸਾਹਮਣੇ ਕੋਈ ਕੰਪਰਮਾਈਜ਼ ਨਹੀਂ ਮੇਰਾ ਤੇ ਸਾਰੀ ਸਮੁੱਚੀ ਪਾਰਟੀ ਦਾ ਇੱਕੋ ਇੱਕ ਨਿਸ਼ਾਨਾ ਹੈ ਪੰਜਾਬ ਨੂੰ ਫਿਰ ਤੋਂ ਨੰਬਰ 1 ਤੇ ਲੈ ਕੇ ਜਾਣਾ ਪੰਜਾਬ ਨੂੰ ਫਿਰ ਤੋਂ ਮੈਂ ਸਾਰਿਆਂ ਨੂੰ ਵਾਦਾ ਕਰਦਾ ਹਾਂ ਕਰੋਗੇ ਤੁਹਾਡੇ ਵਰਗਾ ਵਰਕਰਾਂ ਦਾ ਮੁਕਾਬਲਾ ਕਿਸੇ پارٹی ਕੋਲ ਹੈ ਜੇ ਵਰਕਰ ਨਹੀਂ ਤੁਹਾਡੇ ਵਰਗੇ ਤੁਸੀਂ ਮਨ ਬਣਾ ਲਓ ਤੁਸੀਂ ਮਨ ਬਣਾ ਲਓ ਤੁਹਾਡੀ ਸਰਕਾਰ ਬਣਾਉਣੀ ਹੈ ਤੁਸੀਂ ਬਣਾ ਕੇ ਰੱਖੋਗੇ ਮੈਂ ਤੁਹਾਨੂੰ ਗਰੰਟੀ ਦਿੰਦਾ ਇੱਕ ਮੈਂ ਬੇਨਤੀ ਕਰਨਾ ਚਾਹਣਾ ਹੈ ਚੜਦੀ ਕਲਾ ਦੀ ਗੱਲ ਕਰਿਆ ਕਰੋ ਢੈਂਦੀ ਗੱਲ ਨਹੀਂ ਕਰਨੀ ਕਿਸੇ ਨੇ ਆ ਖਾਲਸੇ ਵਿੱਚ ਢੈਂਦੀ ਗੱਲਾਂ ਤਾਂ ਗੱਲ ਹੀ ਹੈ ਨਹੀਂ ਉਨੀ ਬਣਾਉਣੀ ਐ ਕੋਈ ਰੋਕ ਨਹੀਂ ਸਕਦਾ ਮਰ ਰਹੀ ਸਤਿਗੁਰੂ ਆਕਾਲੀ ਦਰ ਸਤਿਗੁਰੂ ਆਕਾਲੀ ਦਰ ਜਿੰਦਾਬਾਦ ਕਾਹਿਰ ਕੰਡਾ ਹੋ ਮੈਂ ਤੁਹਾਨੂੰ ਵਾਦਾ ਕਰਦਾ ਆਤਮਾ ਮੇਰ ਕਰੇ ਤੁਹਾਡਾ ਸਾਥ ਹੋਏ 2027 ਤੁਸੀਂ ਵਾਪਸ ਆਪਣੀ ਮੰਤਰੀ ਸਰਕਾਰ ਲਿਆਓ ਪੰਜਾਬ ਦੀ ਸਰਕਾਰ ਲਿਆਓ ਪੰਜਾਬੀ ਆ ਦੀ ਸਰਕਾਰ ਲਿਆਓ ਪੰਜਾਬ ਨੂੰ ਅਗਲੇ 5 ਸਾਲਾਂ ਚ ਫਿਰ ਤੋਂ ਇੱਕ ਨੰਬਰ ਤੇ ਲੈ ਕੇ ਜਾਵਾਂਗੇ ਪੰਜਾਬ ਵਿੱਚ ਅਮਨ ਸ਼ਾਂਤੀ ਰਹੂਗੀ ਅਮਨ ਸ਼ਾਂਤੀ ਰਹੂਗੀ ਪੰਜਾਬ ਵਿੱਚ ਭਾਈਚਾਰਕ ਸਾਂਝ ਰਹੂਗੀ ਪੰਜਾਬ ਵਿੱਚ ਆ ਜਿੰਨੇ ਗੈਂਗਸਟਰ ਕੋਈ ਪੰਜਾਬ ਚ ਨਹੀਂ ਰਹਿਣ ਦੇਵਾਂਗੇ ਮੈਂ ਤੁਹਾਨੂੰ ਗਰੰਟੀ ਦਿੰਦਾ ਆ ਜਿਹੜੇ ਡਰੱਗ ਵੇਚਣਾਰੇ ਸਾਰੇ ਅੰਦਰ ਹੋਣਗੇ ਜੇਲ੍ਹ ਆਜ ਮੈਂ ਗਰੰਟੀ ਦਿੰਦਾ ਪੰਜਾਬ ਦੀ ਜਵਾਨੀ ਨੂੰ ਬਚਾਉਣਾ ਆਪਣਾ ਫਰਜ਼ ਹੈ ਇਹ ਤੁਹਾਨੂੰ ਵਾਦਾ ਕਰਦਾ ਐ ਇੱਥੇ ਫਿਰ ਤੋਂ ਇੰਡਸਟਰੀ ਜਿਹੜੇ ਆਪਣੀ ਚਲੀ ਗਈ ਵਾਪਸ ਇੰਡਸਟਰੀ ਆਊਗਾ ਵਪਾਰ ਆਊਗਾ ਤੇ ਫਿਰ ਤੋਂ ਡਵੈਲ ਮੰਡਾਲੀ ਉਸ ਦਿਨ ਆਉਣਗੇ ਜਿਵੇਂ ਤੁਸੀਂ ਦੇਖਿਆ ਤੇ ਵਾਪਸ ਅਮਨ ਸ਼ਾਂਤੀ ਰਹੂਗੀ ਤੇ ਤਰੱਕੀ ਪੰਜਾਬ 'ਚ ਰਹੂਗੀ ਮੈਂ ਅਖੀਰ ਵਿੱਚ ਆਈ ਕਹਿਣਾ ਚਾਹਣਾ ਆਓ ਇਕੱਠੇ ਹੋਈਏ ਜਿਹੜੇ ਮੇਰੇ ਸਾਥੀ ਇਹ ਪਾਰਟੀ ਨਾਲ ਜਿਨ੍ਹਾਂ ਦੇ ਦਿਲ 'ਚ ਹਰੇ ਵੀ ਸ਼੍ਰੋਮਣੀ ਅਕਾਲੀ ਦਲ ਦਾ ਸਤਕਾਰ ਹੈ ਜਿਨ੍ਹਾਂ ਦੇ ਪਰਿਵਾਰ ਪੀੜ੍ਹੀਆਂ ਦੇ ਪੀੜ੍ਹੀ ਅਕਾਲੀ ਆ ਪਰ ਕਿਸੇ ਕਾਰਨ ਕਰਕੇ ਅਲੱਗ ਹੋ ਗਏ ਮੈਂ ਐਸ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਵਾਪਸ ਸ਼੍ਰੋਮਣੀ ਅਕਾਲੀ ਜਲ ਚਾਓ ਆਪਣੀ ਮਾਂ ਪਾਰਟੀ ਨੂੰ ਤਖੜਾ ਕਰੋ ਜੇ ਕਾਲੀ ਦਲ ਤਖੜਾਏ ਇਹ ਪੰਜਾਬੀ ਤਖੜੇ ਆ ਖਾਲਸਾ ਪੰਥ ਤਖੜਾ ਹੈ ਤੇ ਪੰਜਾਬ ਤਰੱਕੀ ਦੀ بلندیاں ਜਾਊਗਾ ਤੇ ਮੈਂ ਸਾਰੇ ਮਿਲ ਕੇ ਸਹਿਬਾਨ ਦਾ ਤੇ ਖਾਸ ਕਰਕੇ ਭੁੰਦਰ ਸਾਹਿਬ ਦਾ ਧੰਨਵਾਦ ਕਰਦਾ ਹੈ ਭੁੰਦਰ ਸਾਹਿਬ ਨੇ بڑے ਔਖੇ ਸਮੇਂ ਭੁੰਦਰ ਸਾਹਿਬ ਸਦਾ ਸਾਡੇ ਉੱਤੇ ਹੱਥ ਰੱਖਦੇ ਰਹਿੰਦੇ ਆ ਗਾਈਡ ਕਰਦੇ ਰਹਿੰਦੇ ਆ ਪਰ ਔਖੇ ਸਮੇਂ ਉਹਨਾਂ ਨੇ ਜੋ ਅਗਵਾਈ ਉੱਚੀ ਪਾਰਟੀ ਗੁੰਦੜ ਸਾਹਿਬ ਦਾ ਧੰਨਵਾਦ ਕਰਦੀ ਹੈ ਤੇ ਸਾਰਿਆਂ ਨੂੰ ਬੇਨਤੀ ਕਰਦਾ ਸਾਰੇ ਦਿਲਗੱਡ ਨੂੰ ਸਾਰੇ ਹਲਕਾ ਇੰਜਾਜ ਨੂੰ ਸਾਡੇ ਉੱਤੇਦਾਰ ਨੂੰ ਕੱਲ ਤਵੰਡੀ ਸਾਹਿਬ ਬਸਾਖੀ ਦੀ ਪਹਿਲੀ ਆਪਣੀ ਜੰਗ ਉੱਥੋਂ ਸ਼ੁਰੂ ਹੋਣੀ ਹੈ ਸਰਕਾਰ ਬਦਲਣ ਦੀ ਜੰਗ ਉੱਥੋਂ ਸ਼ੁਰੂ ਹੋਣੀ ਹੈ ਤੇ ਤੁਸੀਂ ਸਾਰਿਆਂ ਨੇ ਉੱਤੇ 10 ਵਜੇ ਆਪਣੀ ਸਟੇਜ ਤੇ ਪਹੁੰਚਣਾ ਆ ਬੇਨਤੀ ਹੈ ਸ਼੍ਰੋਮਣੀ ਕਾਲੀ ਦਲ ਦੇ ਪ੍ਰਧਾਨ ਦੀ ਤੇ ਇੱਕ ਹੋਰ ਵੀ ਬੇਨਤੀ ਕਰਦਾ ਜਿਹੜੀ ਮਸਲਾ ਕੀਤੀ ਸੀ ਜਿੰਦਾਬਾਦ ਜਿੰਦਾਬਾਦ ਮੈਂ ਇੱਕ ਹੋਰ ਬੇਨਤੀ ਕਰਨਾ ਚਾਹਣਾ ਬਹੁਤ ਜ਼ਰੂਰੀ ਬੇਨਤੀ 25 April ਨੂੰ ਵੱਡੇ ਬਾਦਲ ਸਾਹਿਬ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਕੌਮ ਵਾਸਤੇ ਲਾਤੀ ਪਾਰਟੀ ਵਾਸ ਲਈ ਉਹਨਾਂ ਦੀ ਵਰਸੀ 25th ਦੀ ਵਰਸੀ 25 ਤਰੀਕ ਨੂੰ ਹੈ ਮੈਂ ਬੇਨਤੀ ਕਰਦਾ ਹਰ ਜ਼ਿਲ੍ਹੇ ਦੇ ਹੈੱਡਕੁਆਰਟਰ ਤੇ ਉਸ ਦਿਨ ਪਾਠ ਰੱਖੇ ਜਾਣਗੇ ਤੇ ਭੋਗ ਪੈਣਗੇ ਤੇ ਸਾਰੇ ਜ਼ਿਲ੍ਹੇ ਵਰਕਰ ਬੇਨਤੀ ਕਰਦਾ ਹੈ ਤੇ ਉਥੇ ਆ ਉਸまあ ਉਸ ਵਰਸੀ ਦੇ ਮੌਕੇ ਜਰੂਰ ਹਾਜ਼ਰੀ ਭਰਨ ਹਰਿਆਣਾ ਤੇ ਲੱਗ ਹੋਊਗਾ ਤੇ ਦਿੱਲੀ ਗੁਰੂ ਘਰ ਚ ਲੱਗ ਉਥੇ ਸਮਾਗਮ ਕੀਤਾ ਜਾਊਗਾ ਤੇ ਹਰ ਜ਼ਿਲ੍ਹੇ ਹੈੱਡਕੁਆਰਟਰ ਤੇ ਅਸਮਾਗਮ ਕੇ ਬਰਸੀ ਦਾ ਸਮਾਗਮ ਕੀਤਾ ਜਾਊਗਾ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ